ਤਾਂ ਕਰਮਾਂ ਵਾਲੀ ਲੇਵਾ ਬਣਾਉਣਾ ਤਾਂ ਲਓ ਜੀ, ਢਿੱਲਾ ਢੁੱਲਾ ਕਾਫੀ ਆ। ਲਓ ਜੀ, ਮੋੜ ਦੋ ਜੀ। ਟੀਕੇ ਟੂਕੇ ਦਾ ਬਈ ਪਤਾ ਕਿਹੜਾ ਭਰਾ?
ਨਹੀਂ ਬਾਈ ਜੀ।
ਠੀਕ ਆ।
ਚੰਗਾ ਟੀਕਾ ਹੋਊ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਛੋਟੀ ਬੱਧਨੀ, ਬੱਧਨੀ ਖੁਰਦ ਵੀ ਕਹਿੰਦੇ ਆ, ਠੀਕ ਹੈ ਨਾ ਬਾਈ। ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਗਾਂ ਬਕਾਊ ਆ ਜੀ, ਵਧੀਆ ਗਾਂ, ਠੀਕ ਹੈ ਜੀ, ਘਰੇਲੂ ਆ, ਜ਼ਿਮੀਂਦਾਰ ਭਰਾ, ਸੂਣ ਵਾਲੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਕੁਲਵੰਤ ਸਿੰਘ ਜੀ।
ਪਿੰਡ?
ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ? ਵੈੜ ਦੀ ਜਾਣਕਾਰੀ ਦਿਓ ਜੀ ਆਪਣੀ, ਕਿਵੇਂ ਸੂਏ ਸੂਣੇ ਨੇ?
ਤੀਜੇ ਸੂਏ ਸੂੰਦੀ ਬਾਈ ਜੀ।
ਪਿਛਲੇ ਸੂਏ ਦੁੱਧ?
ਸਤਾਈ ਲੀਟਰ ਜੀ ਬਾਈ।
ਠੀਕ ਆ, ਆਪਣੇ ਘਰੇ ਪਲੀ ਵੀ ਬੱਸੀ?
ਹਾਂਜੀ, ਘਰ ਦੀ ਬੱਸੀ ਹੈ ਜੀ ਆਪਣੀ।
ਠੀਕ ਆ, ਤੇ ਦਸ ਦਿਨ ਬਾਕੀ?
ਦਸ ਦਿਨ ਬਾਕੀ ਰਹਿੰਦੇ।
ਲੋ ਭਰਾ, ਚੈੱਕ ਕਰ ਸਕਦੇ ਹੋ, ਦਸ ਦਿਨ ਕੱਚੀ ਆ। ਤੋਰਾ ਤੋਰਾ ਤੁਹਾਨੂੰ ਦਿਖਾਉਣੇ ਬਾਕੀ। ਠੀਕ ਆ ਜੀ, ਤੋਰ ਦੋ ਭਰਾ। ਲਓ ਜੀ, ਚੰਗਾ ਕੱਦ ਬੈਠਾ, ਠੀਕ ਹੈ ਨਾ, ਘਰ ਦੀ ਵਹਿੜਾ ਬਾਈ ਕੋਲ, ਠੀਕ ਹੈ ਨਾ, ਜ਼ਿਮੀਂਦਾਰ ਭਰਾ। ਲਓ ਜੀ, ਤੋਰ ਦੀ ਲੰਮੀ ਤੋਰ ਦੋ ਮਾੜੀ ਜਿਹੀ। ਲਓ ਜੀ, ਚੰਗਾ ਕੱਦ ਬੈਠਾ ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਲਾ ਦਿਓ। ਲਓ ਜੀ, ਤਾਂ ਕਰਮਾਂ ਵਾਲੀ ਲੇਵਾ ਬਣਾਉਣਾ ਤਾਂ ਲਓ ਜੀ, ਢਿੱਲਾ ਢੁੱਲਾ ਕਾਫੀ ਆ। ਲਓ ਜੀ, ਮੋੜ ਦੋ ਜੀ। ਟੀਕੇ ਟੂਕੇ ਦਾ ਬਈ ਪਤਾ ਕਿਹੜਾ ਭਰਾ?
ਨਹੀਂ ਬਾਈ ਜੀ।
ਠੀਕ ਆ।
ਚੰਗਾ ਟੀਕਾ ਹੋਊ।
ਚੰਗਾ ਟੀਕਾ ਭਰਾ ਵਾ।
ਹਾਂ।
ਠੀਕ ਆ ਜੀ, ਚੰਗਾ ਟੀਕਾ ਭਰਾ ਬਾਈ ਕਹਿੰਦਾ। ਠੀਕ ਹੈ ਜੀ। ਲਓ ਜੀ, ਤੋਰਾ ਤੁਸੀਂ ਦੇਖ ਸਕਦੇ ਹੋ, ਵਧੀਆ ਥਣ ਲੱਗਿਆ ਪਿਆ। ਠੀਕ ਹੈ ਜੀ, ਸੋਹਣਾ ਥਣ ਆ। ਲਓ ਜੀ, ਰੇਟ ਬਾਈ ਜੀ ਦਾ?
ਕਿਹੜਾ ਬਾਈ? ਫੋਨ ਤੇ।
ਫੋਨ ਤੇ ਕਰਾਂਗੇ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਰੇਟ ਬਾਈ ਕਹਿੰਦਾ ਫੋਨ ਤੇ ਹੋਊਗਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਜਦੋਂ ਸੇਲ ਹੋ ਗਈ ਭਰਾ ਪਰ ਨੰਬਰ ਕੱਟਾਂਗੇ। ਕਈ ਭਰਾ ਫਿਰ ਮੈਨੂੰ ਫੋਨ ਲਾਉਣ ਕਹਿੰਦਾ ਕਿ ਘਰੇਲੂ ਫੋਨ ਆ, ਬਾਈ ਤੋਂ ਨਹੀਂ ਸੁਣੇ ਜਾਣੇ, ਕਿਉਂਕਿ ਫੋਨ ਬਹੁਤ ਜ਼ਿਆਦਾ ਆ ਜਾਂਦੇ ਆ ਤੇ ਹਲੇ ਕੱਚੀ ਆ ਦਸ ਕੁ ਦਿਨਾਂ ਦੀ, ਇਸ ਕਰਕੇ ਬਾਈ ਕਹਿੰਦਾ ਰੇਟ ਆਪਾਂ ਫੋਨ ਤੇ ਕਰਾਂਗੇ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ 'ਚ। Okay, bye.